ਉਧਰ ਅੰਮ੍ਰਿਤਪਾਲ ਤੇ NSA ਵਧਾਏ ਜਾਣ ਦੀ ਜਥੇਦਾਰ ਨੇ ਨਿਖੇਧੀ ਕੀਤੀ ਹੈ। ਮਨੁੱਖੀ ਅਧਿਕਾਰਾਂ ਦੀ ਵੱਡੀ ਉਲੰਘਣਾ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਇਹ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕਾਨੂੰਨ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਸਿੱਖਾਂ ਨੂੰ ਦਬਾਉਣ ਦੇ ਲਈ ਕਠੋਰ ਕਾਨੂੰਨਾਂ ਦੀ ਦੁਰਵਰਤੋਂ ਹੋ ਰਹੀ ਹੈ। ਅੰਮ੍ਰਿਤਪਾਲ ਤੋਂ ਤੁਰੰਤ NSA ਹਟਾਇਆ ਜਾਵੇ, ਸਿੰਘ ਸਾਹਿਬ ਦੇ ਲਈ ਵੀ ਮੰਗ ਰੱਖੀ ਗਈ ਹੈ। ਦਰਅਸਲ ਅੰਮ੍ਰਿਤਪਾਲ ਦੇ ਚਾਚਾ ਸੁਖਚੈਨ ਸਿੰਘ ਨੇ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਗਈ ਸੀ।
ਸਾਹਿਬ ਨੂੰ ਜਿਹੜਾ ਪਾਰਟੀ ਦੇ ਤੌਰ ਤੇ ਪਹਿਲੀ ਵਾਰ ਮਿਲਣ ਆਏ ਜੀ ਕਿ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਜਿਹੜਾ ਤੀਸਰੀ ਵਾਰ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਜਿਹੜਾ ਵਾ ਫਿਰ ਉਹਨਾਂ ਭਾਈ ਸਾਹਿਬ ਤੇ ਜਿਹੜਾ NSA ਲਾਇਆ ਜੀ, ਉਹਦੇ ਸਬੰਧ ਦੇ ਵਿੱਚ ਅਸੀਂ ਬੇਨਤੀ ਕਰਨ ਆਏ ਆ ਕਿ ਉਹ ਬੜੀ ਮਹਾਨ ਸੰਸਥਾ ਦੇ ਜਿਹੜੇ ਹੈਗੇ ਆ ਬੈਠੇ ਹੋਏ ਨੇ ਜੀ, ਉਹ ਇਹਦੇ ਬਾਰੇ ਕੋਈ ਆਪਣਾ ਜਿਹੜਾ ਵਾ ਕੋਈ ਸਰਕਾਰ ਦੇ ਨਾਲ ਸਰਕਾਰ ਨੂੰ ਕੋਈ ਇਹਦੇ ਤੇ ਸਟੇਟਮੈਂਟ ਦੇਣ ਕਿ ਉਹ ਸਿੱਖਾਂ ਦੇ ਨਾਲ ਜਿਹੜਾ ਇਹਦਾ ਧੱਕਾ ਕਰ ਰਹੀ ਹੈ, ਇਹਦਾ ਕਿਸੇ ਟਾਈਮ ਉਹਨੂੰ ਜਿਹੜਾ ਜਿਹੜਾ ਗਲਤ ਪਾਸੇ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ।
ਕਿਸ ਤਰ੍ਹਾਂ ਦੇ ਮਾਹੌਲ 'ਚ ਜੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਗਿਆ ਜੀ ਜਥੇਦਾਰ ਸਾਹਿਬ?
ਦੇਖੋ ਜੀ, ਜਥੇਦਾਰ ਸਾਹਿਬ ਸਾਨੂੰ ਬੜੇ ਪਿਆਰ ਦੇ ਨਾਲ ਮਿਲੇ ਆ, ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਉਹਨਾਂ ਨੇ। ਉਹ ਪਹਿਲਾਂ ਵੀ ਇਸ ਕੇਸ ਤੋਂ ਚੰਗੀ ਤਰ੍ਹਾਂ ਜਾਣੂ ਆ ਕੀ ਹੋ ਰਿਹਾ ਪੰਜਾਬ ਵਿੱਚ, ਤੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਹ ਕਹਿੰਦੇ ਮੈਂ ਕੋਈ ਦੇਣਗੇ ਸਟੇਟਮੈਂਟ।
ਰੁਕਾਂਗੇ ਅਗਲੀ ਵੱਡੀ ਖਬਰ ਦਾ। ਅੰਮ੍ਰਿਤਸਰ ਦੇ ਵਿੱਚ ਬੱਚੇ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਐਕਸ਼ਨ ਹੋਇਆ। ਕੁੱਟਮਾਰ ਕਰਨ ਵਾਲਾ ਗੁਰਿੰਦਰ ਸਿੰਘ ਗ੍ਰਿਫਤਾਰ ਕਰ ਲਿਆ ਗਿਆ। ਪਿੰਡ ਨਿਜ਼ਾਮਪੁਰਾ ਦੇ ਵਿੱਚ ਬੱਚੇ ਦੀ ਕੁੱਟਮਾਰ ਕੀਤੀ ਗਈ ਸੀ। ਪਿੰਡ ਦੇ ਬੱਚੇ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਦੀ ਵੀਡੀਓ ਵੀ ਉਸ ਤੋਂ ਬਾਅਦ ਸਾਹਮਣੇ ਆਉਂਦੀ ਹੈ ਤੇ ਬੱਚੇ ਦੇ ਸਿਰ ਤੇ ਗੰਭੀਰ ਸੱਟ ਲੱਗੀ, ਟਾਂਕੇ ਤੱਕ ਲਾਉਣੇ ਪਏ। ਚੋਰੀ ਦੇ ਇਲਜ਼ਾਮਾਂ ਦੇ ਵਿੱਚ ਬੱਚੇ ਨੂੰ ਕੁੱਟਿਆ ਜਾਂਦਾ ਹੈ। ਤਾਂ News18 Punjab ਦੇ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਵਿਖਾਇਆ ਗਿਆ। ਉਸ ਤੋਂ ਬਾਅਦ ਇਸ ਦਾ ਅਸਰ ਵੀ ਨਜ਼ਰ ਆਇਆ। ਪਹਿਲਾਂ ਚਾਈਲਡ ਰਾਈਟਸ ਕਮਿਸ਼ਨ ਨੇ ਵੀ ਮਾਮਲੇ ਦਾ ਨੋਟਿਸ ਲਿਆ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਆਖਰਕਾਰ ਕੁੱਟਮਾਰ ਕਰਨ ਵਾਲਾ ਜੋ ਮੁੱਖ ਮੁਲਜ਼ਮ ਹੈ ਗੁਰਿੰਦਰ ਸਿੰਘ, ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਦਰਅਸਲ ਇਹ ਕੁੱਟਮਾਰ ਸੋਲਾਂ ਤਰੀਕ ਦੀ ਹੈ, ਜਦੋਂ ਸਤਾਰਾਂ ਤਰੀਕ ਨੂੰ ਮਾਮਲੇ ਦੇ ਵਿੱਚ ਪੰਚਾਇਤ ਵੀ ਬੁਲਾਈ ਗਈ ਸੀ। ਪਰਿਵਾਰ ਦਾ ਇਲਜ਼ਾਮ ਹੈ ਕਿ ਪੰਚਾਇਤ ਦੇ ਵਿੱਚ ਮੁੜ ਬੱਚੇ ਦੇ ਨਾਲ ਆ ਕੁੱਟਮਾਰ ਕੀਤੀ ਜਾਂਦੀ ਹੈ ਤੇ ਆਖਰਕਾਰ ਹੁਣ ਪੁਲਿਸ ਦੇ ਵੱਲੋਂ ਵੀ ਸਖਤ ਕਾਰਵਾਈ ਕੀਤੀ ਗਈ ਹੈ। ਕੁੱਟਮਾਰ ਕਰਨ ਵਾਲੇ ਗੁਰਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।